ਇਸ ਵਕਤ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਕਿ ਜੁੜੀ ਹੈ ਡਿਬਰੂਗੜ੍ਹ ਜੇਲ੍ਹ ਦੇ ਨਾਲ। ਡਿਬਰੂਗੜ੍ਹ ਯਾਨੀ ਕਿ ਅਸਾਮ ਦੇ ਵਿੱਚ ਪੰਜਾਬ ਤੋਂ 9 ਸਿੰਘ ਹੈ ਜਿਹੜੇ, ਜਿਨ੍ਹਾਂ ਉੱਤੇ NSA ਲੱਗੀ ਸੀ। NSA ਲਗਾਉਣ ਤੋਂ ਬਾਅਦ ਹਾਲਾਂਕਿ ਉੱਥੋਂ ਇੱਕ ਜਿਹੜੀ ਤਾਜ਼ਾ ਤੇ ਵੱਡੀ ਅਪਡੇਟ ਸਾਹਮਣੇ ਆਈ ਹੈ, ਭੁੱਖ ਹੜਤਾਲ ਚੱਲ ਰਹੀ ਸੀ ਤਕਰੀਬਨ 16-17 ਫਰਵਰੀ ਤੋਂ। 9 ਦੇ 9 ਸਿੰਘ ਆ ਜਿਹੜੇ ਭੁੱਖ ਹੜਤਾਲ ਰੱਖ ਦਿੰਦੇ ਆ ਕਿ ਉੱਥੇ ਸਾਡੇ ਨਾਲ ਵਧੀਕੀ ਹੋ ਰਹੀ ਹੈ, ਜ਼ਿਆਦਤੀ ਹੋ ਰਹੀ ਹੈ। ਉੱਥੇ ਕੁਝ ਜਿਹੜੀਆਂ ਉਹਨਾਂ ਦੀਆਂ ਗੁਪਤ ਗੱਲਾਂ ਨੇ, ਉਹਨਾਂ ਨੂੰ ਜਾਣਨ ਦੇ ਲਈ ਉੱਥੇ ਕੈਮਰੇ ਤੱਕ ਫਿੱਟ ਕਰ ਦਿੱਤੇ ਗਏ ਬਲਬ ਹੋਲਡਰਾਂ ਦੇ ਵਿੱਚ। ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਸੀ। ਉਸ ਤੋਂ ਬਾਅਦ ਉਸ ਦੇ ਰੋਸ ਵਜੋਂ ਭੁੱਖ ਹੜਤਾਲ ਸ਼ੁਰੂ ਹੁੰਦੀ ਹੈ ਤੇ ਹੁਣ ਖਬਰ ਇਹ ਹੈ ਕਿ 5 ਸਿੰਘਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਹੁਕਮ ਮੰਨ ਲਿਆ ਤੇ ਭੁੱਖ ਹੜਤਾਲ ਤੋੜ ਦਿੱਤੀ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਨੇ ਪੰਥ ਦੇ ਹਵਾਲਿਆਂ ਦੇ ਨਾਲ, ਫਲਸਫੇ ਦੇ ਹਵਾਲਿਆਂ ਦੇ ਨਾਲ ਕਿਹਾ ਸੀ ਕਿ ਸਿੱਖ ਪੰਥ ਦੇ ਵਿੱਚ ਭੁੱਖ ਹੜਤਾਲ ਦੀ ਕੋਈ ਥਾਂ ਨਹੀਂ ਹੈ। ਇਸ ਭਾਵਨਾ ਦੇ ਨਾਲ ਇੱਕ ਚਿੱਠੀ ਲਿਖੀ ਸੀ। ਉਹ ਚਿੱਠੀ ਉਹਨਾਂ ਸਿੰਘਾਂ ਦੇ ਨਾਮ ਲਿਖੀ ਗਈ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡਿਟੈਂਸ਼ਨ ਸੈਂਟਰ ਦੇ ਵਿੱਚ ਬੰਦ ਨੇ। ਔਰ ਉੱਥੋਂ ਖਬਰ ਜਿਹੜੀ ਆਈ ਹੈ, ਹੁਣ ਉਹਨਾਂ ਨੌਵਾਂ ਦੇ ਵਿੱਚੋਂ ਕਿਹੜੇ ਪੰਜ ਸਿੰਘ ਨੇ ਜਿਨ੍ਹਾਂ ਨੇ ਭੁੱਖ ਹੜਤਾਲ ਤੋੜ ਦਿੱਤੀ ਹੈ, ਯਾਨੀ ਕਿ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਹੁਕਮ ਮੰਨ ਲਿਆ। ਉਸ ਹੁਕਮ ਦੇ ਵਿੱਚ ਜਾਂ ਉਸ ਚਿੱਠੀ ਦੇ ਵਿੱਚ ਕੀ ਲਿਖਿਆ ਸੀ, ਉਹ ਸਾਰੀ ਗੱਲਬਾਤ ਵੀ ਸਾਂਝੀ ਕਰਾਂਗੇ ਜਿਹੜੀ 4 ਮਾਰਚ ਨੂੰ ਲਿਖੀ ਗਈ ਸੀ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ। ਉਹ ਚਿੱਠੀ ਦਾ ਵੇਰਵਾ ਵੀ ਸਾਂਝਾ ਕਰਾਂਗੇ ਤੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰ ਦਿੰਨੇ ਆ ਜੋ ਸਾਨੂੰ ਪਤਾ ਲੱਗੀ ਹੈ। ਪ੍ਰਾਪਤ ਵੇਰਵਿਆਂ ਦੇ ਮੁਤਾਬਕ ਉਹਨਾਂ ਨੌਵਾਂ ਸਿੰਘਾਂ ਦੇ ਵਿੱਚੋਂ 5 ਦਾ ਨਾਮ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਜਿਨ੍ਹਾਂ ਨੇ ਭੁੱਖ ਹੜਤਾਲ ਖਤਮ ਕੀਤੀ ਹੈ। ਕਿਸ ਨੇ ਭੁੱਖ ਹੜਤਾਲ ਕਦੋਂ ਖਤਮ ਕੀਤੀ, ਵੱਖੋ ਵੱਖਰੀਆਂ ਤਰੀਕਾਂ ਨੇ, ਉਹ ਸਟੀਕ ਜਾਣਕਾਰੀ ਆ ਜਿਹੜੀ ਉਹ ਪੰਜਾਬ ਪਹੁੰਚੀ ਹੈ ਔਰ ਅਸਾਮ ਪ੍ਰਸ਼ਾਸਨ ਨੂੰ, ਉੱਥੋਂ ਦੇ ਜੇਲ੍ਹ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਣੀ ਇਸ ਕਰਕੇ ਵੀ ਜ਼ਰੂਰੀ ਹੁੰਦੀ ਹੈ ਕਿਉਂਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਕਹਿਣ ਦੇ ਉੱਤੇ ਹੀ, ਜਿਹੜਾ ਕਿ ਹਵਾਲਾ ਦੇਣ ਤੋਂ ਬਾਅਦ ਹੀ NSA ਲਗਾਇਆ ਗਿਆ ਸੀ। ਜਦੋਂ ਵੀ NSA ਦੀ ਵਰਤੋਂ ਹੋਈ ਹੈ ਤਾਂ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਪਹਿਲਾਂ ਲਿਖ ਕੇ ਦਿੱਤਾ ਜਾਂਦਾ ਲਿਖਤੀ ਰੂਪ ਦੇ ਵਿੱਚ, ਫਿਰ ਲੱਗਦਾ NSA। ਸਾਰੇ ਜਾਣਦੇ ਨੇ ਹੁਣ ਤੱਕ, ਕਿਉਂਕਿ national security act ਦੇ ਤਹਿਤ ਜਿਹੜੀ ਇਹ ਕਾਰਵਾਈ ਹੁੰਦੀ ਹੈ, ਹਾਲਾਂਕਿ ਇਸ ਦੀ ਮੁਖਾਲਫਤ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਹੋਈ ਸੀ ਕਿ ਇਸ ਢੰਗ ਦੇ ਨਾਲ ਡਰਾਮੇਬਾਜ਼ੀ ਕੀਤੀ ਗਈ ਪ੍ਰਸ਼ਾਸਨ ਦੇ ਵੱਲੋਂ, ਕਾਫੀ ਜ਼ਿਆਦਾ ਸਵਾਲ ਖੜੇ ਕੀਤੇ ਗਏ। ਪਰ ਹੁਣ ਦੱਸਦੇ ਹਾਂ ਉਹਨਾਂ ਪੰਜਾਂ ਦੇ ਨਾਮ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਚਿੱਠੀ ਲਿਖਣ ਤੋਂ ਬਾਅਦ ਇਹ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਹੋਰ ਨਾਲ ਕਿਹੜੀ ਗੱਲ ਉੱਥੋਂ ਸਾਹਮਣੇ ਨਿਕਲ ਕੇ ਆਈ ਹੈ ਉਹਨਾਂ ਸਿੰਘਾਂ ਦੇ ਵੱਲੋਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਕੁਲਵੰਤ ਸਿੰਘ, ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ, ਕੁਲਵੰਤ ਸਿੰਘ ਨੇ 9 ਮਾਰਚ 2024 ਨੂੰ ਭੁੱਖ ਹੜਤਾਲ ਖਤਮ ਕੀਤੀ। ਦੂਸਰੇ ਨੰਬਰ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਬਸੰਤ ਸਿੰਘ ਨੇ 11 ਮਾਰਚ 2024 ਨੂੰ ਆਪਣੀ ਭੁੱਖ ਹੜਤਾਲ ਖਤਮ ਕੀਤੀ, ਕਿਉਂਕਿ 4 ਮਾਰਚ ਨੂੰ ਚਿੱਠੀ ਜਾਂਦੀ ਹੈ, 9 ਨੂੰ ਕੁਲਵੰਤ ਸਿੰਘ ਨੇ ਭੁੱਖ ਹੜਤਾਲ ਆ ਜਿਹੜੀ ਉਹ ਖਤਮ ਕੀਤੀ। ਫਿਰ ਦੂਜੇ ਨੰਬਰ ਤੇ ਬਸੰਤ ਸਿੰਘ 11 ਮਾਰਚ ਨੂੰ ਭੁੱਖ ਹੜਤਾਲ ਖਤਮ ਕਰਦੇ ਨੇ। ਤਾਂ ਇਸ ਤੋਂ ਇਲਾਵਾ ਤਿੰਨ ਸਿੰਘ ਹੋਰ ਜਿਨ੍ਹਾਂ ਦੇ ਵੇਰਵੇ ਆਏ ਨੇ ਸਾਡੇ ਤੱਕ, 14 ਮਾਰਚ 2024 ਨੂੰ ਇਹਨਾਂ ਤਿੰਨਾਂ ਦੇ ਵੱਲੋਂ ਭੁੱਖ ਹੜਤਾਲ ਤੋੜ ਦਿੱਤੀ ਗਈ, ਖਤਮ ਕਰ ਦਿੱਤੀ ਗਈ, ਜਿਸ ਦੇ ਵਿੱਚ ਸਰਬਜੀਤ ਸਿੰਘ ਕਲਸੀ ਦਾ ਨਾਮ ਸ਼ਾਮਲ ਹੈ, ਗੁਰਿੰਦਰਪਾਲ ਸਿੰਘ ਔਜਲਾ ਦਾ ਨਾਮ ਸ਼ਾਮਲ ਹੈ, ਗੁਰਮੀਤ ਸਿੰਘ ਗਿੱਲ ਦਾ ਨਾਮ ਸ਼ਾਮਲ ਹੈ। ਇਹਨਾਂ ਤਿੰਨਾਂ ਸਿੰਘਾਂ ਦੇ ਵੱਲੋਂ 14 ਮਾਰਚ 2024 ਨੂੰ ਭੁੱਖ ਹੜਤਾਲ ਆ ਜਿਹੜੀ ਖਤਮ ਕੀਤੀ ਗਈ। ਬਾਕੀ ਚਾਰ ਨੇ ਜਿਹੜੇ, ਉਹਨਾਂ ਦੇ ਵੱਲੋਂ ਹਾਲੇ ਭੁੱਖ ਹੜਤਾਲ ਜਾਰੀ ਹੈ, ਜਿਸ ਦੇ ਵਿੱਚ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦੇ ਵੀ ਸਾਹਮਣੇ ਜਾਣਕਾਰੀ ਆਈ ਹੈ ਕਿ ਡਿਬਰੂਗੜ੍ਹ ਦੇ ਵਿੱਚ ਹੀ ਜਿਹੜਾ detention ਸੈਂਟਰ ਹੈ ਜਿੱਥੇ ਰੱਖਿਆ ਗਿਆ, ਉੱਥੇ ਹਸਪਤਾਲ ਦੇ ਵਿੱਚ ਭਗਵੰਤ ਸਿੰਘ ਯਾਨੀ ਕਿ ਪ੍ਰਧਾਨ ਮੰਤਰੀ ਬਾਜੇਕੇ ਦਾਖਲ ਵੀ ਹੈ, ਕਿਉਂਕਿ ਸਿਹਤ ਖਰਾਬ ਹੋ ਗਈ ਸੀ, ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ। ਔਰ ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਚਾਚਾ ਹਰਜੀਤ ਸਿੰਘ ਦੀ ਭੁੱਖ ਹੜਤਾਲ ਹਾਲੇ ਜਾਰੀ ਹੈ, ਨਾਲ ਇੱਕ ਹੋਰ ਸਿੰਘ ਦੀ, ਕਿਉਂਕਿ ਪੰਜ ਵਿੱਚੋਂ ਅਲੱਗਾ ਜਿਹੜੇ ਜਾਣਕਾਰੀ ਨਿਕਲ ਕੇ ਆਈ ਹੈ, ਜੋ ਜਾਣਕਾਰੀ ਅਸਾਮ ਪ੍ਰਸ਼ਾਸਨ ਨੇ ਅੰਮ੍ਰਿਤਸਰ ਪਹੁੰਚਾਈ ਹੈ, ਉਸ ਦੇ ਵਿੱਚ ਕਿਹਾ ਗਿਆ ਕਿ 9 ਮਾਰਚ ਨੂੰ ਸਭ ਤੋਂ ਪਹਿਲਾਂ ਕੁਲਵੰਤ ਸਿੰਘ ਨੇ ਭੁੱਖ ਹੜਤਾਲ ਖਤਮ ਕੀਤੀ, ਫਿਰ ਉਸ ਤੋਂ ਬਾਅਦ ਬਸੰਤ ਸਿੰਘ ਨੇ 11 ਮਾਰਚ ਨੂੰ ਭੁੱਖ ਹੜਤਾਲ ਖਤਮ ਕੀਤੀ, ਫਿਰ 14 ਮਾਰਚ ਨੂੰ ਤਿੰਨ ਸਿੰਘ ਹੋਰ ਇਹ ਫੈਸਲਾ ਲੈਂਦੇ ਨੇ, ਜਾਂ ਇਹ ਕਹਿ ਲਈਏ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਂ ਹੁਕਮ ਮੰਨ ਲਿਆ, ਤਾਂ ਉਹ ਭੁੱਖ ਹੜਤਾਲ ਆਪਣੀ ਖਤਮ ਕਰਦੇ ਨੇ, ਜਿਸ ਵਿੱਚ ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਔਜਲਾ ਤੇ ਗੁਰਮੀਤ ਸਿੰਘ ਗਿੱਲ ਸ਼ਾਮਲ ਨੇ। ਤਾਂ ਹੁਣ ਜਿਹੜੀ ਇਹ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ, ਪੰਜ ਸਿੰਘਾਂ ਨੇ ਜਿਹੜਾ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਲਿਆ। ਤੇ ਅੱਗੇ ਜਿਹੜੀ ਜਾਣਕਾਰੀ ਹੋ ਰਿਹਾ ਕਿ ਜਿਹੜੀ 4 ਮਾਰਚ ਨੂੰ ਚਿੱਠੀ ਲਿਖੀ ਗਈ ਸੀ, ਉਸ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ, ਜਿਸ ਦੇ ਵਿੱਚ ਲਿਖਿਆ ਗਿਆ ਸੀ, ਅਕਾਲ ਸਹਾਇ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ। ਇਹ ਜਿਹੜਾ ਆਦੇਸ਼ ਹੈ, ਗੁਰੂ ਸਵਾਰੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਮੂਹ ਨਜ਼ਰਬੰਦ ਸਿੰਘ, ਡਿਬਰੂਗੜ੍ਹ ਜੇਲ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਸਿੱਖ ਨੌਜਵਾਨਾਂ ਦੀ ਨਿਜਤਾ ਦੇ ਅਧਿਕਾਰਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਹਨਨ ਕਰਨ ਅਤੇ ਤੁਹਾਡੇ ਸਾਰਿਆਂ ਨਾਲ ਮਾਨਸਿਕ ਅਤੇ ਸਰੀਰਕ ਰੂਪ ਵਿੱਚ ਤਸ਼ੱਦਦ ਕਰਕੇ ਮਨੁੱਖੀ ਅਧਿਕਾਰਾਂ ਦੀ ਵੱਡੀ ਉਲੰਘਣਾ ਕਰਨ ਦੀਆਂ ਖਬਰਾਂ ਨੂੰ ਪੰਥ ਨੇ ਬੜੀ ਗੰਭੀਰਤਾ ਦੇ ਨਾਲ ਲਿਆ। ਤੁਹਾਡੇ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਜੇਲ੍ਹ ਦੇ ਅੰਦਰ ਜਿਹੜੀ ਕੀ ਹੈ 16 ਫਰਵਰੀ ਨੂੰ 2024 ਤੋਂ ਲਗਾਤਾਰ ਭੁੱਖ ਹੜਤਾਲ ਤੋਂ ਬਾਅਦ ਤੁਹਾਡੇ ਪਰਿਵਾਰਾਂ ਵੱਲੋਂ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭੁੱਖ ਹੜਤਾਲ ਆਰੰਭੀ ਹੋਈ ਹੈ। ਇਸੇ ਸੰਦਰਭ ਵਿੱਚ ਜ਼ਿਕਰ ਕਰਨਾ ਯੋਗ ਹੈ ਕਿ ਸਿੱਖ ਪੰਥ ਦਾ ਨਿਰਾਲਾਪਨ ਅਤੇ ਨਿਆਰੀ ਹਸਤੀ ਇਸੇ ਗੱਲ ਵਿੱਚ ਮਹਿਫੂਜ਼ ਹੈ ਕਿ ਜਿੱਥੇ ਅਸੀਂ ਇੱਕ ਅਕਾਲ ਪੁਰਖ ਦੇ ਉਪਾਸ਼ਕ ਹਾਂ, ਉੱਥੇ ਸਾਨੂੰ ਗੁਰੂ ਸਾਹਿਬਾਨ ਨੇ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦਾ ਆਸ਼ਾ ਬਖਸ਼ਿਆ। ਗੁਰੂ ਸਾਹਿਬਾਨ ਨੇ ਸਿੱਖਾਂ ਨੂੰ ਆਪਣੇ ਆਸ਼ੇ ਤੇ ਚੱਲਦਿਆਂ ਹਰ ਤਰ੍ਹਾਂ ਦੇ ਹਾਲਾਤਾਂ ਦਾ ਮੁਕਾਬਲਾ ਗੁਰਬਾਣੀ ਤੇ ਸਿਮਰਨ ਦੇ ਓਟ ਆਸਰੇ ਵਿੱਚ ਰਹਿੰਦਿਆਂ ਸਿਦਕ, ਦ੍ਰਿੜਤਾ, ਸੂਰਬੀਰਤਾ ਅਤੇ ਨਿਡਰਤਾ ਨਾਲ ਕਰਦਿਆਂ ਸੰਘਰਸ਼ੀਲ ਰਹਿਣ ਦੀ ਬਖਸ਼ਿਸ਼ ਕੀਤੀ ਹੈ, ਜਿਸ ਦੀਆਂ ਬੇਅੰਤ ਮਿਸਾਲਾਂ ਪੁਰਾਤਨ ਅਤੇ ਮੌਜੂਦਾ ਸਮੇਂ ਦੇ ਸਿੱਖ ਸ਼ਹੀਦਾਂ ਅਤੇ ਸੰਘਰਸ਼ੀਲ ਸਿੰਘਾਂ ਦੇ ਜੀਵਨ ਤੋਂ ਮਿਲਦੀਆਂ ਨੇ। ਤੁਹਾਡੇ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਸਮੂਹ ਨਜ਼ਰਬੰਦ ਸਿੱਖ ਨੌਜਵਾਨਾਂ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਅਨਿਆਂਪੂਰਨ ਵਤੀਰੇ ਵਿਰੁੱਧ ਰੱਖੀ ਭੁੱਖ ਹੜਤਾਲ ਇਸ ਵੇਲੇ ਸਮੁੱਚੀ ਕੌਮ ਵਿੱਚ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਜਿੱਥੇ ਭੁੱਖ ਹੜਤਾਲ ਦਾ ਸੰਕਲਪ ਗੁਰਮਤਿ ਦੇ ਅਨੁਕੂਲ ਨਾ ਹੋਣ ਕਾਰਨ ਸਾਡੀਆਂ ਪਰੰਪਰਾਵਾਂ ਭੁੱਖ ਹੜਤਾਲ ਦੀ ਬਜਾਏ ਵਿਖੜੇ ਹਾਲਾਤਾਂ ਦਾ ਮੁਕਾਬਲਾ ਸਿੱਖੀ ਸਿਦਕ ਨਾਲ ਕਰਨ ਦੀ ਪ੍ਰੇਰਣਾ ਦਿੰਦੀਆਂ ਨੇ, ਉੱਥੇ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਸਿੱਖ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ-ਨਾਲ ਸਮੁੱਚਾ ਪੰਥ ਤੁਹਾਡੀ ਸਾਰਿਆਂ ਦੀ ਸਿਹਤ ਪ੍ਰਤੀ ਵੀ ਬੇਹੱਦ ਚਿੰਤਤ ਹੈ, ਕਿਉਂਕਿ ਨੌਜਵਾਨੀ ਸਿੱਖ ਪੰਥ ਦੇ ਭਵਿੱਖ ਦੀ ਵਾਰਸ ਹੋਣ ਕਾਰਨ ਤੁਹਾਡਾ ਸਾਰਿਆਂ ਦਾ ਜੀਵਨ ਸਿੱਖ ਕੌਮ ਦੀ ਅਮਾਨਤ ਹੋਣ ਕਾਰਨ ਬਹੁਤ ਕੀਮਤੀ ਹੈ। ਇਸ ਲਈ ਤੁਹਾਡੇ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਸਮੂਹ ਨਜ਼ਰਬੰਦ ਸਿੰਘਾਂ ਅਤੇ ਸ੍ਰੀ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਤੁਹਾਡੇ ਸਾਥੀ ਸਿੰਘ ਅਤੇ ਸਾਰਿਆਂ ਦੇ ਪਰਿਵਾਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਕੀਤਾ ਜਾਂਦਾ ਹੈ ਕਿ ਉਹ ਕਿਸੇ ਵੀ ਢੰਗ ਨਾਲ ਆਪਣੀ ਸਿਹਤ ਦਾ ਨੁਕਸਾਨ ਨਾ ਕਰਨ, ਤੁਰੰਤ ਆਪਣੀ ਭੁੱਖ ਹੜਤਾਲ ਵਾਪਸ ਲੈ ਕੇ ਆਪਣੀ ਸਿਹਤ ਦਾ ਖਿਆਲ ਰੱਖਣ ਅਤੇ ਸਰਕਾਰ ਦੇ ਜੇਲ੍ਹ ਪ੍ਰਸ਼ਾਸਨ ਦੀਆਂ ਵਧੀਕੀਆਂ ਦੇ ਵਿਰੁੱਧ ਆਪਣਾ ਕਾਨੂੰਨੀ ਰੂਪ ਵਿੱਚ ਸੰਘਰਸ਼ ਲਗਾਤਾਰ ਜਾਰੀ ਰੱਖਣ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਪਹਿਲਾਂ ਹੀ ਤੁਹਾਡੀ ਸਹਾਇਤਾ ਲਈ ਯਤਨਸ਼ੀਲ ਹੈ ਤੇ ਸਮੁੱਚਾ ਪੰਥ ਤੁਹਾਡੇ ਨਾਲ ਖੜਾ ਹੈ। ਗੁਰੂ ਰਾਖਾ ਗਿਆਨੀ ਰਘਬੀਰ ਸਿੰਘ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ। ਤਾਂ ਇਹ ਜਿਹੜਾ ਆਦੇਸ਼ ਦਿੱਤਾ ਗਿਆ ਸੀ ਉਹਨਾਂ ਸਿੱਖ ਨੌਜਵਾਨਾਂ ਨੂੰ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਡਿਟੈਂਸ਼ਨ ਕੀਤੇ ਗਏ ਨੇ, ਤੇ ਉਹਨਾਂ ਨੂੰ ਇਹ ਆਦੇਸ਼ ਦਿੱਤਾ ਗਿਆ, ਜਿਨ੍ਹਾਂ ਵਿੱਚੋਂ 5 ਸਿੰਘਾਂ ਦੇ ਵੱਲੋਂ ਹੁਣ ਭੁੱਖ ਹੜਤਾਲ ਖਤਮ ਕਰ ਲਈ ਗਈ ਹੈ। ਇੱਕ ਵੱਲੋਂ 9 ਮਾਰਚ ਨੂੰ, ਫਿਰ 11 ਮਾਰਚ ਨੂੰ, ਫਿਰ 14 ਮਾਰਚ ਨੂੰ ਤਿੰਨਾਂ ਨੇ ਫੈਸਲਾ ਲਿਆ। ਔਰ ਸਾਨੂੰ ਪ੍ਰਾਪਤ ਵੇਰਵਿਆਂ ਦੇ ਮੁਤਾਬਕ ਇੱਕ ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਹੜੇ 5 ਸਿੰਘਾਂ ਨੇ ਭੁੱਖ ਹੜਤਾਲ ਖਤਮ ਕੀਤੀ ਹੈ, ਉਸ ਦੇ ਵਿੱਚੋਂ ਜਿਹੜੇ ਸਰਬਜੀਤ ਸਿੰਘ ਕਲਸੀ ਨੇ, ਉਹਨਾਂ ਨੇ ਇਹ ਗੱਲ ਵੀ ਨਾਲ ਜਿਹੜੀ ਅਪੀਲ ਕੀਤੀ ਹੈ ਕਿ ਸਾਨੂੰ ਇੱਕ ਵੱਖਰੀ ਬੈਰਕ ਦਿੱਤੀ ਜਾਵੇ, ਸਾਡਾ ਮਿਸ਼ਨ ਕੁਝ ਹੋਰ ਹੈ। ਤਾਂ ਇਹ ਕਿਉਂ ਕਿਹਾ ਗਿਆ, ਸੰਕੇਤ ਕਿਉਂ ਦਿੱਤਾ ਗਿਆ, ਵੱਖਰੀ ਬੈਰਕ ਦੀ ਮੰਗ ਕਿਉਂ ਕੀਤੀ ਗਈ ਹੈ, ਜਾਂ ਉੱਥੇ ਹੋਰ ਕਿਹੜੀਆਂ-ਕਿਹੜੀਆਂ ਵਧੀਕੀਆਂ ਹੋ ਰਹੀਆਂ ਨੇ, ਉਸ ਦੇ ਬਾਰੇ ਹੋਰ ਕੀ ਕੀ ਕਿਹਾ ਗਿਆ। ਜਿਵੇਂ ਕਿ ਪਹਿਲਾਂ ਆਡੀਓ ਮੈਸੇਜ ਬਾਹਰ ਆਏ ਸਨ, ਵਾਇਰਲ ਹੋਏ ਸਨ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਉਹ ਨਸ਼ਰ ਵੀ ਕੀਤੇ ਗਏ, ਜਿਹੜੇ ਕਿ ਤੁਸੀਂ ਲਗਭਗ ਜਾਣ ਚੁੱਕੇ ਹੋਵੋਗੇ, ਉੱਥੋਂ ਵੀ ਕਈ ਸਵਾਲ ਖੜੇ ਹੋਏ ਸਨ। ਤਾਂ ਫਿਰ ਹੁਣ ਇਹ ਗੱਲ ਆ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ 4 ਮਾਰਚ ਨੂੰ ਭੇਜੀ ਗਈ ਉਸ ਚਿੱਠੀ, ਉਸ ਭੇਜੇ ਗਏ ਆਦੇਸ਼ ਤੋਂ ਬਾਅਦ 5 ਸਿੰਘਾਂ ਨੇ ਆਪਣੀ ਭੁੱਖ ਹੜਤਾਲ ਖਤਮ ਕਰ ਲਈ ਹੈ ਤੇ ਚਾਰਾਂ ਦੀ ਹਾਲੇ ਬਾਕੀ ਹੈ, ਚੱਲ ਰਹੀ ਹੈ।
ਤਾਂ ਇਹ ਜਾਣਕਾਰੀ ਸਾਡੇ ਤੱਕ ਪੁੱਜੀ ਸੀ, ਜੋ ਅਸੀਂ ਤੁਹਾਡੇ ਨਾਲ ਪਹਿਲ ਦੇ ਆਧਾਰ ਦੇ ਉੱਤੇ ਸਾਂਝੀ ਕਰ ਰਹੇ ਹਾਂ। ਤੁਸੀਂ ਕੀ ਸੋਚਦੇ ਹੋ ਇਹਨਾਂ ਮਸਲਿਆਂ ਦੇ ਬਾਰੇ, ਇਸ ਮੁੱਦੇ ਦੇ ਬਾਰੇ? ਤੁਸੀਂ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।